ਆ ਜਿਹੜਾ ਬਾਜ਼ਾਰਾਂ 'ਚ 1000 ਦਾ ਸੂਟ ਮਿਲਦਾ ਸੀ, 500 ਰੁਪਏ ਦਾ ਦਵਾਂਗੇ। ਲਓ ਜੀ ਚੱਕੋ, ਸ਼ਿਮਰ ਦਾ ਸੂਟ ਆ ਗਿਆ, ਜਿਹੜਾ ਬਾਜ਼ਾਰਾਂ 'ਚ 1000 1200 ਦਾ, ਅਸੀਂ ਦੇਣਾ ਹੈਵੀ ਦੁਪੱਟੇ ਵਾਲਾ 650 ਰੁਪਏ ਦਾ ਭਾਜੀ।
650 ਚ।
ਬਿਲਕੁਲ ਭਾਜੀ, ਆ ਗਲਾਸ ਸ਼ਿਮਰ ਚੈੱਕ ਕਰ ਲਾ, ਲਗਜ਼ਰੀ ਗਲਾਸ ਸ਼ਿਮਰ ਆ, ਦੁਪੱਟਾ ਵੀ ਗਲਾਸ ਦਾ।
ਹੁਣ ਤੁਸੀਂ ਹੁਣ ਤਾਂ ਕਹਿਣਾ 1000 ਚ ਲੈ ਜਾਓ,
ਓਏ ਭਾਜੀ ਕਿਉਂ ਅਸੀਂ ਪਤਾ ਕਿੰਨੇ ਦਾ ਦੇਣਾ? ਸਿਰਫ 1500 ਰੁਪਏ ਦੇ ਦੋ। 15, ਬਿਲਕੁਲ ਭਾਜੀ, ਆ ਰੇਟ ਲਿਖ ਕੇ ਲਾਇਆ।
750।
ਆ ਦੇਖ, ਮੱਥਾ ਦੇਖ ਕੇ ਟਿੱਕਾ ਨਹੀਂ ਲਾਉਂਦੇ। ਮਸਲੀਨ ਦੇ ਸੂਟ ਅਸੀਂ ਬਾਜ਼ਾਰਾਂ 'ਚ 15-1500 ਦੇ ਮਿਲਦੇ ਸੀ, ਅਸੀਂ 1500 ਦੇ ਤਿੰਨ ਤਿੰਨ ਵਾਲੇ ਦੋ ਦੋ ਟਰੱਕ ਭਰ ਕੇ ਲੈ ਜਾਂਦੇ ਆ। ਡਿਜ਼ਾਈਨ ਟੌਪ ਕਲਾਸ ਦੇ ਉਦੋਂ ਵੀ ਵਧੀਆ ਲੈ ਜਾਂਦੇ ਆ, ਇੱਕ ਤੋਂ ਇੱਕ ਚੀਜ਼ ਲੈ ਜਾਂਦੀ ਆ, ਬਾਜੂ ਪਹੁੰਚੇ ਵਰਕ ਲੈ ਜਾਂਦੇ ਆ। 15-1500 ਵਾਲਾ ਸੂਟ 500 'ਚ ਫੇਰ ਲੈ ਜਾਂਦੇ।
ਬੁਟੀਕਾਂ ਵਾਲੇ ਪੀਸ ਰੇਟ 500।
ਬਿਲਕੁਲ ਬਿਲਕੁਲ ਭਾਜੀ, ਆ ਚੱਕ ਵੀਰੇ, ਨੈਚੁਰਲ ਕਰੇਵ ਦਾ ਸੂਟ ਹੈ, ਹੈਂਡ ਵਰਕ ਹੋਇਆ ਵਾ, ਟੌਪ ਦੇ ਯੂਨਸ ਕਾਰੀਗਰ ਦਾ ਕੰਮ ਆ।
ਚੱਲ ਆ ਦੱਸ ਵੇ।
ਰੇਟ ਪਤਾ ਕੀ ਹੈ? 3000 4000 ਬਾਜ਼ਾਰਾਂ 'ਚ ਇੰਨੀ ਲੁੱਟ ਹੈ, ਅਸੀਂ ਦੇਣੇ 1500 ਰੁਪਏ ਦੇ ਤਿੰਨ। ਆ ਹੁਣ ਔਰਗੈਂਜ ਵਾਲਾ ਸੂਟ ਆ ਭਾਜੀ, ਬਾਜ਼ਾਰਾਂ ਦੇ ਵਿੱਚ ਇਸ ਦੀ ਕਾਰੀਗਰੀ ਕੱਲੀ 2000 ਹੈ, ਪਰ ਅਸੀਂ 2500 ਰੁਪਏ ਦੇ ਦੋ ਦੇਣੇ ਆ।
ਹਾਂਜੀ
ਲੋ ਕਰੋ ਮੁਕਾਬਲਾ,
ਬਾਈ ਯਾਰ, ਕਰੀ ਕੀ ਜਾਂਦੇ ਹੋ ਗੱਲਾਂ ਤੁਸੀਂ ਤਾਂ ਅੱਜ ਮੈਨੂੰ ਪਾਗਲ ਕਰ ਦੇਣਾ। ਆਹ ਦੇਖ, 2500 ਰੁਪਈਆ ਲਿਖਿਆ ਇੱਥੇ,
ਅਸੀਂ ਦੋ ਦੇਣੇ ਆ ਭਾਜੀ 2500 ਰੁਪਏ ਦੇ ਦੋ।
ਇੱਕ ਦੇ ਨਾਲ ਇੱਕ ਫ੍ਰੀ।
ਬਿਲਕੁਲ ਭਾਜੀ।
ਇਹ 5000 ਰੁਪਏ ਦਾ ਸੂਟ ਮਿਲਦਾ ਹਰ ਜਗ੍ਹਾ ਤੋਂ, ਮੈਂ ਜਾ ਕੇ ਦੇਖਦਾ 5-5000 ਚ ਮਿਲਦੇ ਆ। ਹੁਣ ਕਹਿ ਵੀ ਲੈ ਜਾ 3500 ਦਾ ਸੂਟ ਇਹ।
ਉਹ ਭਾਜੀ ਪੈ ਗਏ ਕਿਹੜੇ ਚੱਕਰ 'ਚ, ਹੈ ਨਹੀਂ Uncle Om ਦੀ ਕੋਈ ਟੱਕਰ 'ਚ। 5000 ਤਾਂ ਬਾਜ਼ਾਰਾਂ 'ਚ ਲੁੱਟ ਸ਼ਰੇਆਮ ਹੁੰਦੀ ਆ, ਅਸੀਂ 5000 ਦੇ ਦੋ ਦੇਣੇ ਜੇ, ਦੋ ਦੋ। ਦੇਖੋ ਭਾਜੀ, ਚਾਚੀਆਂ ਤਾਈਆਂ ਭੂਆ ਮਾਮੀਆਂ ਸਾਰੀਆਂ ਇਸ ਵਾਰ ਖੁਸ਼ ਕਰ ਦੇਣੀਆਂ, ਕਿਉਂਕਿ ਦਾਜਵਰੀ ਦੇ ਸੂਟ ਭਾਜੀ ਨੈਚੁਰਲ ਕਰੇਵ ਦੇ ਹੈਂਡ ਵਰਕ ਕੀਤੇ ਕਰਾਏ, ਜਿਹੜੇ 2-2000 ਦੇ 1-1000 ਦੇ ਕਰਤੇ, ਜਿਹੜੇ 3-3000 ਦੇ ਉਹ 15-1500 ਰੁਪਏ ਦੇ ਦੋ ਹੀ ਕਰਤੇ, ਹੁਣ ਡਬਲ ਡਬਲ ਫਾਇਦੇ ਕਰਤੇ। ਆ ਹੁਣ ਯੈਲੋ ਕਲਰ ਦਾ ਸੂਟ ਹੈ, ਪੂਰਾ ਵਰਕ ਆ, ਤੁਸੀਂ ਚੈੱਕ ਕਰੋ ਕਿੰਨਾ ਸ਼ਾਨਦਾਰ ਸੂਟ ਆ, ਸ਼ਾਨਦਾਰ ਦੁਪੱਟਾ, ਇਹ ਵੀ 1275 ਦੇ ਵਿੱਚ ਆ। ਸ਼ੀਸ਼ਿਆਂ ਸ਼ੂਸ਼ਿਆਂ ਵਾਲੇ ਸੂਟ, ਇਹ ਤੇ ਮੈਂ ਕਹਿੰਦਾ ਅਸੀਂ ਤਾਂ ਘੜਤੀ ਧੁੱਕੀ। ਹੁਣ ਜਿਹੜਾ 6000 7000 ਦੁਕਾਨਦਾਰ ਰੇਟ ਲਾਉਂਦੇ ਆ ਸੂਟ ਦੇਖ ਕੇ, ਅਸੀਂ ਰੇਟ ਲਾਉਂਦੇ ਆ ਸਟਾਕ ਦੇਖ ਕੇ, ਟਰੱਕ ਭਰ ਭਰ ਕੇ ਰੇਟ ਲਾਈਦੇ 15-1500 ਰੁਪਏ
ਜਾਣੀ ਹਰ ਤਰ੍ਹਾਂ ਦਾ ਕਿਸੇ ਦੇ 400, 500, 800 ਉੱਪਰਲੀ ਰੇਂਜ ਹੈਗੀ।
ਜੀ। ਬਿਲਕੁਲ ਭਾਜੀ, ਆ ਚੈੱਕ ਕਰੀ ਚੱਲੋ, ਕੋਈ 1500 ਦਾ, ਕੋਈ 1700 ਦਾ, ਨੈਚੁਰਲ ਕਰੇਵ ਦੇ ਬੇਸ ਹੈ, ਹੈਂਡ ਵਰਕ ਕੀਤੇ ਆ। ਦੇਖੋ ਹੁਣ ਦਾਦੀਆਂ ਨੂੰ ਵੀ ਤਾਂ ਆਪਾਂ ਖੁਸ਼ ਕਰਨਾ ਕਿ ਨਹੀਂ ਕਰਨਾ ਤੱਗੜ ਸਾਹਿਬ?
ਹਾਂਜੀ।
ਇਹ ਜਿਹੜਾ ਸੂਟ 3-3 4-4 ਹਜ਼ਾਰ ਦਾ ਸੀ, ਕੋਈ 2200 ਦਾ, ਕੋਈ 2000 ਦਾ ਕਰਤਾ ਭਾਜੀ। ਰੰਗ ਗਿਣਤੀਆਂ ਉਂਗਲਾਂ ਮੁੱਕ ਜਾਣੀਆਂ, ਪਰ ਰੰਗ ਨਹੀਂ ਜੇ ਮੁੱਕਣੇ। 15 20 30 ਜਿਹੜੇ ਮਰਜ਼ੀ ਰੰਗ, ਰੈੱਡ, ਮਹਿਰੂਨ, ਮਜੰਟਾ, ਗਾਜਰੀ, ਕਾਪਰ, ਬਲੈਕ, ਨੇਵੀ, ਲਵੰਡਰ, ਮੈਂ ਕਹਿੰਦਾ ਬੈਂਗਣੀ ਰੰਗ, ਮੈਂ ਕਹਿੰਦਾ ਐਸਾ ਕੋਈ ਰੰਗ ਨਹੀਂ ਬਣਿਆ ਸੂਟਾਂ ਦਾ ਜਿਹੜਾ ਇਹਦੇ ਵਿੱਚ ਨਾ ਹੋਵੇ।
ਸੋ ਦੇਖੋ, ਰੈੱਡ ਸੂਟਾਂ ਦੇ ਵਿੱਚ ਤਾਂ ਬਹੁਤ ਬਾ ਕਮਾਲ ਹੈਵੀ ਓਰੀਜਨਲ ਪੀਸ 8-8000 10-10,000 ਨਹੀਂ, ਸਿਰਫ 5-5000 ਰੁਪਏ ਚ ਲੈ ਜਾਓ। ਅੱਛਾ ਆਹ ਬਾਈ ਆਹ ਤਾਂ
ਭਾਜੀ ਦਾਜਵਰੀ ਵਾਲੇ ਜਿਹੜੇ 9 ਸੂਟ ਬਣਾਣੇ ਆ ਲਗਜ਼ਰੀ, ਕਿਸੇ ਨੇ ਬਣਾਣਾ ਬੇਬੀ ਪਿੰਕ, ਕਿਸੇ ਨੇ ਬਣਾਣਾ ਮਹਿਰੂਨ, ਕਿਸੇ ਨੇ ਬਣਾਣਾ ਮਹਿਰੂਨ, ਕਿਸੇ ਨੇ ਬਣਾਣਾ ਰੈੱਡ।
ਹਾਂ,
ਤੇ ਆਹ ਚੱਕੋ ਜੀ, ਲਗਜ਼ਰੀ ਪੀਸ ਲੈ ਕੇ ਆ ਗਿਆ। ਚਾਹੇ ਪਿੰਕ ਕਲਰ ਦੀ ਗੱਲ ਕਰੋ, ਚਾਹੇ ਰੈੱਡ, ਹੈਵੀ ਸੂਟ ਜਿਹੜੇ ਬਾਜ਼ਾਰਾਂ 'ਚ 30-30 ਹਜ਼ਾਰ ਰੁਪਇਆ ਦੁਕਾਨਦਾਰ ਲੈਂਦੇ ਆ, ਅਸੀਂ ਦੇ ਦੇਣਾ ਕੋਈ 10,000, ਕੋਈ 15,000, ਕੋਈ 17-17 ਹਜ਼ਾਰਾਂ ਦੇ ਵਿੱਚ ਦੇ ਦੇਣਾ ਭਾਜੀ।
2-2 ਲੱਖ ਰੁਪਏ ਦੀ ਜਿਹੜੀ ਦਾਜ ਬਰੀ ਬਣਾਉਣੀ ਤੁਸੀਂ 2-2 ਲੱਖ ਰੁਪਏ ਦੀ ਇੱਥੇ 70-80 ਹਜ਼ਾਰ ਚ ਬਣ ਜਾਣੀ, ਕਿਉਂਕਿ ਰੇਟਾਂ 'ਚ ਫਰਕ ਬਹੁਤ ਆ। ਦੂਜੀ ਗੱਲ ਬਾਈ, ਡਿਜ਼ਾਈਨ ਤਾਂ ਐਂਡ ਤੱਕ ਹੈਗੇ ਆਪਣੇ ਕੋਲ।
ਮੈਂ ਕਹਿੰਦਾ ਭਾਜੀ ਐਂਡ ਤੋਂ ਵੀ ਗਾਂਹ, ਕਿਤੇ ਸਾਡੀ ਵੀਡੀਓ ਦੇਖ ਕੇ ਇਹ ਨਾ ਸੋਚ ਲਿਓ ਸਾਡੇ ਕੋਲ 500 ਵਾਲੇ ਸੂਟ ਹੀ ਹੈ, ਸਾਡੇ ਕੋਲ 2500 ਵਾਲੇ ਸੂਟ ਹੀ ਹੈ, ਸਾਡੇ ਕੋਲੇ 5000 ਵਾਲੇ ਸੂਟ ਹੈ, ਸਾਡੇ ਕੋਲੇ 35 35 40 40 ਹਜ਼ਾਰ ਵਾਲੇ ਸੂਟ ਹੈ।
ਦੁਪੱਟਾ ਐਦਾਂ ਸੂਟਾਂ ਦੇ ਉੱਤੇ ਵਰਕ ਕੀਤਾ ਆ, ਟੌਪ ਦੇ ਪੀਸ ਨਜ਼ਾਰੇ ਬੰਦ ਤੇ ਆ। ਰੇਟ ਨਹੀਂ ਤੁਹਾਨੂੰ ਦੱਸਣਾ, ਜੇ ਰੇਟ ਦੱਸਤਾ ਤੁਹਾਨੂੰ ਗਸ਼ ਪੈ ਜਾਣਾ, ਕਿਉਂਕਿ ਰੇਟ ਸਾਡੇ ਇੰਨੇ ਘੱਟ ਹੈਗੇ ਆ।
ਬਿਲਕੁਲ ਭਾਜੀ, ਬਹੁਤ ਵਧੀਆ ਗੱਲ ਕੀਤੀ। ਰੇਟ ਨਾ ਦੱਸਿਓ, ਦੁਕਾਨਦਾਰਾਂ ਨੂੰ ਗਸ਼ ਪੈ ਜਾਣੇ, ਉਹਨਾਂ ਨੇ ਡਿੱਗ ਪੈਣਾ ਵੀ ਇੰਨੇ ਘੱਟ ਰੇਟਾਂ ਤੇ ਦਈ ਕਿੱਥੋਂ ਜਾਂਦੇ ਆ, ਕਿਉਂ।
ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.